ਕੇਂਦਰ ਨੇ, ਸੂਬਾ ਸਰਕਾਰਾਂ ਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਜੀ ਆਪਣੇ ਵੋਟਰਾਂ ਲਈ, ਆਪਣੇ ਮੁਲਕ ਦੇ ਵਾਸੀਆਂ ਲਈ, ਆਪਣੇ ਸੂਬੇ ਦੇ ਵਾਸੀਆਂ ਲਈ ਤੋਹਫੇ ਲਿਆ ਰਹੇ ਹਾਂ, ਤਿਉਹਾਰੀ ਤੋਹਫੇ ਜਿਹਨੂੰ ਕਹਿ ਸਕਦੇ ਹੋ। ਜਿਵੇਂ ਵੱਡੇ ਤੌਰ ਦੇ ਉੱਤੇ ਕੇਂਦਰ ਵੱਲੋਂ ਕਿਹਾ ਗਿਆ ਜੀ ਕਿ ਕੇਂਦਰੀ ਕਰਮਚਾਰੀਆਂ ਲਈ ਡੀਏ ਦਾ 3% ਵਧਾਤਾ, ਹੈ ਨਾ, ਜਿਹੜੀਆਂ ਹਾੜੀ ਦੀਆਂ ਫਸਲਾਂ ਨੇ ਉਹ 'ਤੇ MSP ਦਾ ਵਾਧਾ ਕਰਤਾ। ਪੰਜਾਬ ਸਰਕਾਰ ਵੀ ਕਹਿੰਦੀ ਹੈ ਜੀ ਗਰੁੱਪ ਡੀ ਦੇ ਕਰਮੀਆਂ ਨੂੰ ਅਸੀਂ ਬਿਨਾਂ ਵਿਆਜ ਤੋਂ 10,000 ਰੁਪਈਆ ਐਡਵਾਂਸ ਦਿਆਂਗੇ, ਹੈ ਨਾ, ਤਿਉਹਾਰੀ ਉਹਦੇ ਵਿੱਚ ਕੋਈ ਵਿਆਜ ਨਹੀਂ ਲੱਗੂਗਾ, ਕੁਛ ਨਹੀਂ। ਗਰੁੱਪ ਡੀ ਵਾਲੇ ਕਰਮਚਾਰੀ ਕਾਫੀ ਵੱਡੀ ਗਿਣਤੀ ਬਣਦੀ ਹੈ ਉਹਨਾਂ ਦੀ ਵੀ। ਸੋ ਇਸ ਤਰ੍ਹਾਂ ਇਸ ਸਭ ਦੇ ਵਿੱਚ ਜਿਹੜੀ MSP ਵਾਲੀ ਗੱਲ ਆਪਾਂ ਕਰ ਰਹੇ ਹਾਂ, ਹਾੜੀ ਦੀਆਂ ਫਸਲਾਂ ਦੇ ਉੱਤੇ ਜਿਹੜੀ ਆਉਂਦੇ ਸਮੇਂ ਚ ਆਉਣੀਆਂ ਨੇ, ਹੈ ਨਾ, 2026 ਦੇ ਵਿੱਚ ਜਿਵੇਂ ਆਉਣਗੀ, ਜਿਹੜੀ ਹੁਣ ਅਗਲੀ ਅੱਜ ਤੋਂ ਮਤਲਬ ਹੁਣ ਬੀਜ ਦੇਣੀ ਆ ਕਣਕ ਆਪਾਂ, ਜਿਵੇਂ ਝੋਨਾ ਵੱਢ ਰਹੇ ਹਾਂ ਹੁਣ, ਇਹ ਤੋਂ ਬਾਅਦ ਕਣਕ ਬੀਜੀ ਜਾਣੀ, ਜਦੋਂ ਉਹ 5 ਮਹੀਨੇ 6 ਮਹੀਨੇ ਬਾਅਦ ਆਊਗੀ ਤੇ ਉਸ ਤੋਂ ਰੇਟ ਦਾ ਐਲਾਨ ਹੋਇਆ। ਉਸ ਸਮੇਂ ਜਿਹੜੀਆਂ ਹੋਰ ਫਸਲਾਂ ਆਉਂਦੀਆਂ ਉਹਦੇ ਨਾਲ ਮਿਲਾ ਕੇ 5 ਫਸਲਾਂ ਹੋਰ ਨੇ। ਹਾੜੀ ਦੀਆਂ 6 ਫਸਲਾਂ ਦੇ ਉੱਤੇ ਕੇਂਦਰ ਵੱਲੋਂ MSP ਦਾ ਐਲਾਨ ਹੈ, Minimum Support Price, ਘੱਟੋ ਘੱਟ ਸਮਰਥਨ ਮੁੱਲ। ਪਹਿਲਾਂ ਤਾਂ ਇਹ ਸਪਸ਼ਟ ਹੈ ਕਿ ਘੱਟੋ ਘੱਟ ਸਮਰਥਨ ਮੁੱਲ ਹੈ, ਪਰ ਇਹ ਐਲਾਨ ਹੁੰਦਾ ਜੀ, ਖਰੀਦ ਨਹੀਂ ਹੁੰਦੀ।